ਤਾਂ ਪੰਜਾਬ ਦੇ ਵਿੱਚੋਂ ਇੱਕ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ। ਦੱਸਦੀ ਕਿ ਭਾਰਤ ਪਾਕਿਸਤਾਨ ਤਣਾਅ ਦੇ ਵਿਚਕਾਰ ਜੰਮੂ ਕਸ਼ਮੀਰ ਦੇ ਵਿੱਚ ਪੰਜਾਬ ਦਾ ਇੱਕ ਪੁੱਤ ਸ਼ਹੀਦ ਹੋ ਗਿਆ। ਫਰੀਦਕੋਟ ਦੇ ਪਿੰਡ ਕੋਠੇ ਚੈਲ ਦਾ ਨੌਜਵਾਨ, aganiveer ਨੌਜਵਾਨ ਆਕਾਸ਼ਦੀਪ ਸਿੰਘ ਸ਼ਹੀਦ ਹੋ ਗਿਆ। ਦੱਸਦੀ ਹੈ ਕਿ ਉਸਦੇ ਸਿਰ ਤੇ ਗੋਲੀ ਲੱਗੀ ਹੈ, ਜਿਸ ਦੇ ਕਾਰਨ ਉਹ ਸ਼ਹੀਦ ਹੋ ਗਿਆ ਦੇਸ਼ ਦੀ ਖਾਤਰ। ਔਰ ਤੁਹਾਨੂੰ ਦੱਸਦੀ ਹੈ ਕਿ 2 ਸਾਲ ਪਹਿਲਾਂ ਹੀ aganiveer ਦੇ ਵਿੱਚੋਂ ਫੌਜ ਦੇ ਵਿੱਚ ਭਰਤੀ ਹੋਇਆ ਸੀ, ਲੇਕਿਨ 2 ਸਾਲਾਂ ਬਾਅਦ ਦੇਸ਼ ਦੇ ਲਈ ਉਸਨੇ ਸ਼ਹਾਦਤ ਦਾ ਜਾਮ ਪੀ ਲਿਆ। ਦੱਸਦੀ ਹੈ ਕਿ ਜਦੋਂ ਪਰਿਵਾਰਕ ਮੈਂਬਰਾਂ ਨੂੰ ਇਹ ਖਬਰ ਪਤਾ ਲੱਗਦੀ ਹੈ ਤਾਂ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਅਜੇ ਨੌਜਵਾਨ ਜੋ ਕਿ ਛੋਟੀ ਉਮਰ ਦਾ ਨੌਜਵਾਨ ਹੈ ਔਰ 2 ਸਾਲ ਪਹਿਲਾਂ ਹੀ ਫੌਜ ਦੇ ਵਿੱਚ ਭਰਤੀ ਹੋਇਆ ਸੀ, ਲੇਕਿਨ ਹੁਣ ਦੇਸ਼ ਦੀ ਖਾਤਰ ਉਸਨੇ ਸ਼ਹਾਦਤ ਦਾ ਜਾਮ ਪੀ ਲਿਆ। ਇਸ ਘਟਨਾ ਦੀ ਖਬਰ ਮਿਲਣ ਤੋਂ ਬਾਅਦ ਉਸਦੇ ਪਰਿਵਾਰ ਸਣੇ ਪੂਰੇ ਪਿੰਡ ਦੇ ਵਿੱਚ ਸੋਗ ਦਾ ਮਾਹੌਲ ਹੈ। ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੀ ਉਹਨਾਂ ਦੇ ਘਰ ਪਹੁੰਚੇ ਅਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ। ਜਾਣਕਾਰੀ ਮੁਤਾਬਕ ਕੋਠਾ ਚਹਿਲ ਬਲਵਿੰਦਰ ਸਿੰਘ ਨੂੰ ਵੀਰਵਾਰ ਸਵੇਰੇ ਉਹਨਾਂ ਦੇ 22 ਸਾਲਾ ਪੁੱਤਰ ਆਕਾਸ਼ਦੀਪ ਸਿੰਘ ਦੀ ਸ਼ਹਾਦਤ ਦੇ ਬਾਰੇ ਜਾਣਕਾਰੀ ਮਿਲੀ ਤੇ ਉਸ ਨੂੰ ਦੱਸਿਆ ਗਿਆ ਕਿ ਆਕਾਸ਼ਦੀਪ ਸਿੰਘ ਦੀ ਮੌਤ ਜਿਹੜੀ ਸਿਰ ਦੇ ਵਿੱਚ ਗੋਲੀ ਲੱਗਣ ਦੇ ਕਾਰਨ ਹੋਈ ਹੈ। ਪਰਿਵਾਰ ਮੁਤਾਬਕ ਆਕਾਸ਼ਦੀਪ ਸਿੰਘ 2 ਸਾਲ ਪਹਿਲਾਂ aganiveer ਵਜੋਂ ਫੌਜ ਦੇ ਵਿੱਚ ਭਰਤੀ ਹੋਇਆ ਸੀ। ਆਕਾਸ਼ਦੀਪ ਸਿੰਘ ਸਿੱਖ ਰੈਜੀਮੈਂਟ ਦੇ ਵਿੱਚ ਤਾਇਨਾਤ ਸੀ ਅਤੇ ਅੱਜ ਕੱਲ੍ਹ ਉਹ ਜੰਮੂ ਕਸ਼ਮੀਰ ਦੇ ਵਿੱਚ ਡਿਊਟੀ ਕਰ ਰਿਹਾ ਸੀ। ਪਿਤਾ ਬਲਵਿੰਦਰ ਸਿੰਘ ਨੇ ਦੱਸਿਆ ਕਿ ਆਕਾਸ਼ਦੀਪ ਸਿੰਘ ਪਿਛਲੇ ਮਹੀਨੇ ਹੀ ਛੁੱਟੀ ਤੇ ਆਇਆ ਸੀ ਤੇ ਉਹਨਾਂ ਨੇ ਇੱਕ ਦਿਨ ਪਹਿਲਾਂ ਹੀ ਉਸ ਦੇ ਨਾਲ ਫੋਨ ਤੇ ਗੱਲ ਕੀਤੀ ਸੀ। ਉਸ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਕਿ ਉਸ ਦੇ ਨਾਲ ਕੀ ਹੋਵੇਗਾ। ਆਕਾਸ਼ਦੀਪ ਦੀ ਮ੍ਰਿਤਕ ਦੇ ਅੱਜ ਸ਼ੁੱਕਰਵਾਰ ਪਿੰਡ ਪਹੁੰਚਣ ਦੀ ਉਮੀਦ ਹੈ ਤੇ ਉਸ ਤੋਂ ਬਾਅਦ ਉਸ ਦੀਆਂ ਅੰਤਿਮ ਰਸਮਾਂ ਕੀਤੀਆਂ ਜਾਣਗੀਆਂ। ਦੂਜੇ ਪਾਸੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਆਕਾਸ਼ਦੀਪ ਸਿੰਘ ਦੀ ਸ਼ਹਾਦਤ ਨੂੰ ਸ਼ਰਧਾਂਜਲੀ ਭੇਂਟ ਕੀਤੀ ਹੈ ਅਤੇ ਪਰਿਵਾਰ ਦੇ ਨਾਲ ਸੰਵੇਦਨਾ ਪ੍ਰਗਟ ਕੀਤੀ ਹੈ। ਉਹਨਾਂ ਨੇ ਕਿਹਾ ਕਿ ਆਕਾਸ਼ਦੀਪ ਦੇ ਪਿਤਾ ਬਲਵਿੰਦਰ ਸਿੰਘ ਉਹਨਾਂ ਦੇ ਪੁਰਾਣੇ ਦੋਸਤ ਹਨ ਅਤੇ ਉਹ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੇ ਨਾਲ ਖੜੇ ਨੇ।
ਸਾਡਾ ਸਾਥੀ ਸੀ, ਉਹਦਾ ਬੇਟਾ ਸੀ ਇਹ। ਰਾਤ 10:30 ਵਜੇ ਇਹਨਾਂ ਨੂੰ ਪਤਾ ਲੱਗਿਆ। ਬੜੀ ਦੁੱਖ ਦੀ ਗੱਲ ਹੈ ਜੀ, ਬਹੁਤ ਦੁੱਖ ਦੀ ਗੱਲ, ਬਹੁਤ ਦੁੱਖ ਦੀ ਗੱਲ, ਬਹੁਤ ਬਹੁਤ।
ਪਰਿਵਾਰ ਦੇ ਕਿਸ ਤਰੀਕੇ ਦੇ ਹਾਲਾਤ, ਕੰਡੀਸ਼ਨ?
ਨਹੀਂ, ਇਹ ਤਾਂ ਬਹੁਤ ਬਹੁਤ, ਇਹ ਤਾਂ ਕਹਿ ਹੀ ਨਹੀਂ ਸਕਦੇ ਨਾ ਇਸ ਬਾਰੇ। ਐਦੂੰ ਮਾੜਾ ਦੁੱਖ ਦਾ ਹੋਰ ਕੀ ਸਕਦਾ, ਜਵਾਨ ਪੁੱਤ ਚਲਾ ਜਾਵੇ। ਬਹੁਤ ਬਹੁਤ ਅਫਸੋਸ, ਬਹੁਤ ਬਹੁਤ ਅਫਸੋਸ।
ਸਰਕਾਰ ਵੱਲੋਂ ਕੋਈ ਮਦਦ?
ਉਹ ਤਾਂ army ਨੇ ਜੋ ਗਾਈਡਲਾਈਨਸ ਦੇਣੀਆਂ, ਉਹਦੇ ਮੁਤਾਬਿਕ ਹੀ ਹੋਣਾ ਸਾਰਾ ਕੁਝ। ਜੋ ਵੀ ਸਰਕਾਰ ਨੇ ਕਰਨਾ, army ਦੀ ਗਾਈਡਲਾਈਨ ਦੇ ਮੁਤਾਬਕ।
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ, ਪਿੰਡ ਚਹਿਲ।
ਇਹ ਗੱਲ ਇਹ ਬਣੀ ਜੀ, ਸਵੇਰੇ 10:30 ਵਜੇ ਮੈਨੂੰ ਫੋਨ ਆਇਆ ਵੀ ਮੇਰਾ ਬੇਟਾ ਸ੍ਰੀਨਗਰ ਡਿਊਟੀ ਕਰ ਰਿਹਾ ਸੀ, ਵੀ ਜਿਹਦੀ ਮੌਤ ਹੋ ਗਈ ਗੋਲੀ ਲੱਗਣ ਦੇ ਨਾਲ। ਬਸ ਇੰਨੀ ਅਪਰੋਕਸੀਮੇਟ ਸਾਨੂੰ ਮਿਲੀ ਹੈ ਜਾਣਕਾਰੀ। ਹੁਣ ਬਾਕੀ ਜਾਣਕਾਰੀ ਜਿਹੜੀ ਹੈਗੀ ਉਹ ਦੱਸਣਗੇ army ਵਾਲੇ ਵੀ ਕੀ।
ਆਖਰੀ ਸਮੇਂ ਕਦੋਂ ਗੱਲ ਹੋਈ ਸੀ ਤੁਹਾਡੀ?
ਆਖਰੀ ਸਮੇਂ ਕੱਲ੍ਹ 6:30 ਵਜੇ ਉਹਨਾਂ ਨਾਲ ਗੱਲ ਹੋਈ ਸੀ। ਪਹਿਲਾਂ ਮੇਰੇ ਨਾਲ ਗੱਲ ਹੋਈ, ਫਿਰ ਉਹਦੀ ਮੰਮਾ ਨਾਲ ਗੱਲ ਹੋਈ। ਅੱਜ ਸੁਬਾਹ ਦੀ ਉਹਦੇ ਨਾਲ ਗੱਲ ਨਹੀਂ ਹੋ ਸਕੀ।
ਕਿੰਨਾ ਚਿਰ ਹੋ ਗਿਆ ਭਰਤੀ ਹੋਏ ਨੂੰ?
ਭਰਤੀ ਹੋਏ ਨੂੰ 1.75 ਸਾਲ ਹੋ ਗਏ ਆ ਜੀ।
ਕਿੰਨੀ ਉਮਰ ਹੈਗੀ ਬੱਚੇ ਦੀ?
ਇਹ 2005 ਦਾ ਜਨਮ ਆ ਜੀ ਇਹਦਾ, 21 ਕੁ ਸਾਲ ਉਮਰ ਬਣਦੀ ਇਹਦੀ।
ਹੁਣ ਕਦੋਂ ਲਿਆਂਦਾ ਜਾਏਗਾ?
ਇਹ ਕੱਲ੍ਹ ਨੂੰ ਕਹਿੰਦੇ ਵੀ ਇਹ ਡੈੱਡ ਬਾਡੀ ਆ ਜਾਊਗੀ ਇਹਦੀ ਘਰੇ।
ਜਸਵੀਰ ਸਿੰਘ ਹੈ ਜੀ, ਸਾਬਕਾ ਸਰਪੰਚ ਆ ਕੋਠੇ ਚਹਿਲ।
ਕਿਵੇਂ ਗੱਲਬਾਤ ਹੋਈ ਹੈ, ਕੁਝ ਪਤਾ ਲੱਗਿਆ?
ਇਹ ਬੇਟਾ 9.75 ਸਾਲ ਤੋਂ ਭਰਤੀ ਹੋਇਆ ਸੀਗਾ aganiveer 'ਚ ਤੇ ਬਹੁਤ ਹੀ ਖੁਸ਼ੀ ਸੀਗੀ ਵੀ ਚਲੋ ਵੀ ਸਾਡੇ ਵੀ ਇੱਥੋਂ ਕੋਠਿਆਂ ਦੇ ਪਰਿਵਾਰ ਦੇ ਵਿੱਚੋਂ ਮਤਲਬ ਕਿ ਵੀ ਬੱਚਾ ਫੌਜ ਦੇ ਵਿੱਚ ਗਿਆ। ਤੇ ਅੱਜ ਸਵੇਰ 10 ਵਜੇ ਸਾਨੂੰ ਇਹ ਜਦੋਂ ਮੰਦਭਾਗੀ ਘਟਨਾ ਦਾ ਪਤਾ ਲੱਗਿਆ ਤੇ ਬਹੁਤ ਹੀ ਜ਼ਿਆਦਾ ਦੁੱਖ ਹੋਇਆ ਤੇ ਗਰਵ ਵੀ ਹੈ ਇਸ ਗੱਲ ਤੇ, ਦੁੱਖ ਵੀ ਹੈ ਗੱਭਰੂ ਪੁੱਤ ਜਾਣ ਤੇ। ਗਰਵ ਇਸ ਕਰਕੇ ਵੀ ਸਾਡਾ ਪੁੱਤ ਦੇਸ਼ ਦੀ ਖਾਤਰ ਸ਼ਹੀਦ ਹੋਇਆ ਹੈਗਾ ਤੇ ਇਹਨਾਂ ਨੂੰ ਸਰਕਾਰ ਨੂੰ ਮਤਲਬ ਕਿ ਇਹਨਾਂ ਨੂੰ ਪਰੋਖੇ ਨਹੀਂ ਕਰਨਾ ਚਾਹੀਦਾ, ਇਹਨਾਂ ਦਾ ਹੱਥ ਫੜਨਾ ਚਾਹੀਦਾ, ਇਹਨਾਂ ਨੂੰ ਮਾਲੀ ਮਦਦ ਦੇਣੀ ਚਾਹੀਦੀ ਹੈ ਤੇ ਇੱਕ ਸ਼ਹੀਦ ਦਾ ਰੁਤਬਾ ਜ਼ਰੂਰ ਦਿੱਤਾ ਜਾਵੇ ਵੀ ਉਹਦਾ ਅੱਖੋਂ ਪਰੋਖੇ ਨਾ ਕੀਤਾ ਜਾਵੇ।
ਬਹੁਤ ਪੂਰੇ ਇੱਥੇ ਸਾਰੇ ਨੇ ਪਰਿਵਾਰ ਬਹੁਤ ਸਾਰਾ ਪਰਿਵਾਰ ਇੱਥੇ ਪਿੰਡ ਆਇਆ ਸਾਰਾ ਖੁਸ਼ੀ ਮਨਾਈ ਸੀਗੀ। ਥੋੜਾ ਬੱਚਾ 21 ਸਾਲ ਦੀ ਭਰਤੀ, 21 ਸਾਲ ਦੀ ਬੱਚਾ ਲੱਗ ਗਿਆ। ਉਹ ਬੱਚਾ 19.5 ਸਾਲ ਦਾ ਬੱਚਾ, 20 ਸਾਲ ਦਾ, ਇੰਨੀ ਬਹੁਤ ਥੋੜਾ ਸਿਆਣਾ
ਕਿੰਨੀ ਉਮਰ 'ਚ ਭਰਤੀ ਹੋਏ ਸੀ ਇਹ?
ਇਹਨੂੰ ਬਸ 21ਵਾਂ ਸਾਲ ਹੀ ਚੜਿਆ ਸੀ ਬੇਟੇ ਨੂੰ, 1.75 ਸਾਲ ਹੋਏ ਭਰਤੀ ਹੋਏ ਨੂੰ ਜੀ।
ਥਾ, ਬੜਾ ਭਰਤੀ ਬਹੁਤ ਸੋਹਣਾ ਸਾਰਾ ਮੁੰਡਾ, ਕਿਆ ਬਾਤ ਆ ਸਾਡੇ
ਪਰਿਵਾਰ 'ਚ ਕੌਣ ਕੌਣ ਹੈ?
ਇਹ ਦੋ ਬੇਟੇ ਸੀਗੇ ਤੇ ਦੋਨੇ ਜੀ ਆਪ ਹੈ ਜੀ, ਦੋ ਹੀ ਬੇਟੇ ਇਹਨਾਂ ਦੇ।
ਨਾ ਸਾਰੇ ਪਿਆਰ ਕਰਦੇ ਸਾਰੇ ਬੱਚੇ, ਸਾਰੇ ਸਰਪੰਚ ਸਾਹਿਬ, ਸਾਰੇ ਸਰਪੰਚ
ਕੋਈ ਸਰਕਾਰੀ ਮਦਦ ਦੀ ਕੋਈ ਆਇਆ ਕੋਈ?
ਨਹੀਂ, ਹਜੇ ਤੱਕ ਨਹੀਂ ਕੋਈ ਵੀ ਕਿਸੇ ਵੱਲੋਂ ਕੋਈ ਨਹੀਂ।
ਸਰਕਾਰ ਬਹੁਤ
ਸੰਧਵਾਂ ਸਾਹਿਬ ਆਏ ਸੀ, ਕੀ ਹੈ ਸਰ?
ਸੰਧਵਾਂ ਸਾਹਿਬ ਵੱਲੋਂ ਭਰੋਸਾ ਦਵਾਇਆ ਗਿਆ ਜੀ, ਜੋ ਵੀ ਅੱਗੇ ਕਾਨੂੰਨੀ ਕਾਰਵਾਈ ਜਿਵੇਂ ਵੀ ਹੋਊਗੀ ਸਾਰੀ ਉਹ ਕਰਾਂਗੇ ਤੇ ਸਰਕਾਰ ਨੂੰ ਇਹ ਮਦਦ ਇਹਨਾਂ ਦੀ ਕਰਨੀ ਚਾਹੀਦੀ ਹੈ ਜੀ ਹਰ ਪੱਖੋਂ ਹੀ, ਤਾਂ ਕਿ ਪਰਿਵਾਰ ਨੂੰ ਕੋਈ ਅੱਗੇ ਸਹਾਰਾ ਮਿਲ ਸਕੇ।
ਪਿੰਡ ਦਾ ਜਿਹੜੇ ਪਿੰਡ ਦੇ ਬੱਚੇ ਬਾਹਰ ਜਾਂਦੇ ਆ, ਸਾਰੇ ਲੜਾਈਆਂ ਲੜਨ ਸੌਖੀਆਂ।
ਆਕਾਸ਼ਦੀਪ ਬਹੁਤ ਵਧੀਆ ਸਟੂਡੈਂਟਸ ਰਿਹਾ ਹੈ। ਉਹ ਆਪਣੀ ਐਥਲੈਟਿਕ ਦਾ ਸਾਡੇ ਕੋਲ ਪਲੇਅਰ ਰਿਹਾ ਅਤੇ ਉਹ ਭਰਤੀ ਲਈ ਸਾਡੇ ਕੋਲ ਟ੍ਰੇਨਿੰਗ ਲਈ ਆਉਂਦਾ ਰਿਹਾ।
ਦੇਖੀ ਜਾਂਦੇ ਆਪਾਂ ਸਾਰੇ ਸਾਡੀ ਕੋਈ
ਹੁਣੇ 1.75 ਸਾਲ ਹੀ ਹੋਏ ਸੀ ਇਹਨੂੰ ਭਰਤੀ ਹੋਏ ਨੂੰ ਅਤੇ ਉਹਦੀ ਹੁਣ ਜਿਹੜੀ ਆਪਣੀ ਯੂਨਿਟ ਸੀ ਉਹਦੀ ਆਪਣਾ ਸ਼੍ਰੀਨਗਰ 'ਚ ਸੀ ਅਤੇ 10:30 ਵਜੇ ਸਾਨੂੰ ਫੋਨ ਆਇਆ ਇਹਨਾਂ ਦੇ ਘਰਦਿਆਂ ਨੂੰ ਵੀ ਉਹਦੀ ਡੈਥ ਹੋ ਚੁੱਕੀ ਹੈ।
ਸਰਕਾਰ ਨੂੰ ਵੱਧ ਕਲੀਅਰ ਕਰਕੇ ਪੂਰੀ ਪੂਰੀ
ਕਾਰਨ ਪਤਾ ਲੱਗੇ ਕਿੱਦਾਂ?
ਕਾਰਨ ਹਜੇ ਕੁਛ ਨਹੀਂ ਸਾਨੂੰ ਪਤਾ ਲੱਗਿਆ।
ਸ਼ਹੀਦ ਹੋ ਗਿਆ, ਸ਼ਹੀਦ ਹੋ ਗਿਆ ਤਾਂ ਸਾਰੇ ਲੱਗੀ ਜਾਂਦਾ ਸਾਰਾ ਪਰਿਵਾਰ, ਪਿੰਡ ਸਾਰੇ ਰੋਈ
ਕੋਈ ਸਰਕਾਰ ਵੱਲੋਂ ਕੋਈ ਆਇਆ ਮਿਲਣ ਵਾਸਤੇ?
ਹਜੇ ਆਪਣੇ ਕੁਲਤਾਰ ਸਿੰਘ ਜੀ ਆਏ ਆ, ਸਪੀਕਰ ਜੀ।
ਜਾਂਦੇ ਆ। ਅੱਜ ਵੀ ਤੜਕੇ ਦੀ ਬੈਠੇ ਤੇ ਆਏ ਆ 10:30।